ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਸਾਡੇ Kheti virasat channel ਦੇ ਵਿੱਚ, ਜਿਸ ਦੇ ਵਿੱਚ ਕਿਸਾਨਾਂ ਨੂੰ ਵੱਖ-ਵੱਖ ਪ੍ਰਕਾਰ ਦੀਆਂ ਫਸਲਾਂ ਸੰਬੰਧੀ ਜਾਣਕਾਰੀ ਮੁਹੱਈਆ ਕਰਵਾਈ ਜਾਂਦੀ ਹੈ। ਤੇ ਸਾਡਾ ਅੱਜ ਦਾ ਵਿਸ਼ਾ ਹੈ ਜੋ ਡੀਲਰਾਂ ਦੇ ਨਾਲ ਸੰਬੰਧਿਤ ਹੈ, ਜੋ ਕਿਸਾਨਾਂ ਨੂੰ ਖਾਦ ਮੁਹੱਈਆ ਕਰਵਾਉਂਦੇ ਨੇ, ਕੀੜੇਮਾਰ ਜ਼ਹਿਰਾਂ ਮੁਹੱਈਆ ਕਰਵਾਉਂਦੇ ਨੇ। ਉਸ ਦੇ ਸੰਬੰਧ ਵਿੱਚ ਸਾਡਾ ਅੱਜ ਦਾ ਵਿਸ਼ਾ ਹੋਵੇਗਾ ਖਾਦ ਸੰਬੰਧੀ। ਤੇ ਸਾਡੇ ਨਾਲ ਹਾਜ਼ਰ ਨੇ ਡਾਕਟਰ ਨਵਪ੍ਰੀਤ ਸਿੰਘ ਜੀ, ਖੇਤੀਬਾੜੀ ਵਿਕਾਸ ਅਫਸਰ ਜ਼ਿਲ੍ਹਾ ਕੰਮ, ਜੋ ਕਿ ਬਲਾਕ ਕੋਟਕਪੂਰਾ ਦੇ ਵਿੱਚ ਖਾਦ ਦੀ ਜੋ ਸਾਰੀ ਜ਼ਿੰਮੇਵਾਰੀ ਨਿਭਾ ਰਹੇ ਨੇ। ਤੇ ਜੋ ਡੀਲਰਾਂ ਨੂੰ ਇਸ ਵਾਰ ਵਿਭਾਗ ਵੱਲੋਂ ਨਵੀਆਂ ਪੌਸ ਮਸ਼ੀਨਾਂ ਦਿੱਤੀਆਂ ਗਈਆਂ ਨੇ, ਉਸ ਦੇ ਸੰਬੰਧ ਵਿੱਚ ਡਾਕਟਰ ਸਾਹਿਬ ਨਾਲ ਅਸੀਂ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਸਾਡੇ ਅੱਜ ਦੇ ਚੈਨਲ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਜੋ uria ਦੇ ਸੰਬੰਧ ਵਿੱਚ ਪਿਛਲੇ ਸਾਲ ਦੀ ਗੱਲ ਕਰੀਏ, ਪੌਸ ਮਸ਼ੀਨਾਂ ਪਹਿਲਾਂ ਵੀ ਡੀਲਰਾਂ ਨੂੰ ਦਿੱਤੀਆਂ ਗਈਆਂ ਸਨ ਤੇ ਹੁਣ ਵੀ ਵਿਭਾਗ ਵੱਲੋਂ ਨਵੀਆਂ ਮਸ਼ੀਨਾਂ ਜਿਹੜੀਆਂ ਉਹ ਡੀਲਰਾਂ ਨੂੰ ਜਾਰੀ ਕੀਤੀਆਂ ਗਈਆਂ ਨੇ। ਇਸ ਦੇ ਸੰਬੰਧੀ ਪੂਰੀ ਜਾਣਕਾਰੀ ਜਿਹੜੀ ਆ ਉਹ ਡੀਲਰ ਭਰਾਵਾਂ ਦੇ ਨਾਲ ਤੁਸੀਂ ਸਾਂਝੀ ਕਰੋ ਜੀ।
ਬਹੁਤ ਬਹੁਤ ਧੰਨਵਾਦ ਰਾਜਾ ਸਿੰਘ ਜੀ। ਸਭ ਤੋਂ ਪਹਿਲਾਂ Kheti virasat ਚੈਨਲ ਵੇਖਣ ਵਾਲੇ ਸਾਰੇ ਜਿਹੜੇ ਸਰੋਤਿਆਂ ਨੂੰ ਮੈਂ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਣਾ। ਤੇ ਜਿਵੇਂ ਕਿ ਰਾਜਾ ਸਿੰਘ ਜੀ ਨੇ ਸਵਾਲ ਕੀਤਾ ਵੀ POS machine ਦਾ ਜੋ ਸਵਾਲ ਹੈ ਵੀ ਇਹ ਖਾਦ ਡੀਲਰਾਂ ਲਈ ਬਹੁਤ ਇਹ ਅਹਿਮ ਜਿਹੜੀ ਆ ਮਸ਼ੀਨ ਪ੍ਰੋਵਾਈਡ ਕੀਤੀ ਜਾਂਦੀ ਹੈ ਵਿਭਾਗ ਵੱਲੋਂ, ਜਿਸ ਦੇ ਵਿੱਚ ਅਸੀਂ ਜਿਹੜਾ ਸੈਂਟਰ ਵੱਲੋਂ ਕੋਈ ਵੀ ਖਾਦ ਆਉਂਦੀ ਹੈ ਸਬਸੀਡਾਈਜ਼ਡ, ਉਹ ਜਿਹੜਾ POS machine ਰਾਹੀਂ ਜਿਹੜਾ ਵੇਚਣ ਦਾ ਇਹਨਾਂ ਨੂੰ ਡਾਇਰੈਕਸ਼ਨਸ, ਹਦਾਇਤਾਂ ਕੀਤੀਆਂ ਜਾਂਦੀਆਂ। POS ਭਾਵ ਹੈਗਾ point of sale. Point of sale machine ਆ ਵੀ ਤੁਸੀਂ ਆਪਦੇ ਜਿੱਥੋਂ ਪੁਆਇੰਟ ਆਫ ਸੇਲ ਹੈਗਾ ਵੀ ਸੇਲ ਪੁਆਇੰਟ ਆ, ਉੱਥੋਂ ਆਪਦੀ ਜਿਹੜੀ ਮਸ਼ੀਨ ਰਾਹੀਂ ਹੀ ਜਿਹੜੀ ਆਪਦੀ ਖਾਦ ਦੀ ਵਿਕਰੀ ਕਰਨੀ ਹੈ। ਇਸ ਦਾ ਜਿਹੜਾ ਮੇਨ ਮੰਤਵ ਹੈ ਉਹ ਸਭ ਤੋਂ ਪਹਿਲਾਂ ਤਾਂ ਇਹ ਆ ਵੀ ਸਾਰੀ ਜਿਹੜੀ ਇਨਫੋਰਮੇਸ਼ਨ ਖਾਦ ਦੀ ਕਿੰਨੀ ਐਲੋਕੇਸ਼ਨ ਹੋ ਰਹੀ ਆ, ਕਿਵੇਂ ਕਿਵੇਂ ਫਾਰਮਰ ਨੂੰ ਜਾ ਰਹੀ ਆ, ਉਹ ਸਾਰਾ ਜਿਹੜਾ ਡਾਟਾ ਸਾਨੂੰ ਪ੍ਰੋਪਰ ਆਨਲਾਈਨ ਮਿਲਦਾ ਰਹਿੰਦਾ ਹੈ। ਤੇ ਨਾਲ ਹੀ ਜਿਹੜਾ ਖਾਦ ਦੇ ਵਿੱਚ ਕਿੰਨੀ ਜਿਹੜੀ ਆਪਣੀ ਡੈਫੀਸ਼ੀਐਂਟ ਹੋ ਰਿਹਾ ਕੋਈ ਜ਼ਿਲ੍ਹਾ ਜਾਂ ਸਟੇਟ, ਉਹਦੇ ਲਈ ਜਿਹੜਾ ਸੈਂਟਰ ਉਹਦੇ ਜਿਹੜੇ ਅੱਗੇ ਅਗਾਊਂ ਪ੍ਰਬੰਧ ਕੀਤੇ ਜਾਂਦੇ ਆ। ਸੋ ਇਸ ਕਰਕੇ ਜਿਹੜਾ ਡੀਲਰਾਂ ਲਈ ਇਸ ਦੀ ਜਿਹੜੀ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਤੇ ਖਾਸ ਤੌਰ ਤੇ ਜਿਹੜੇ ਖਾਦ ਡੀਲਰਾਂ ਲਈ ਇਹ ਸਭ ਤੋਂ ਪਹਿਲਾਂ ਉਹਨਾਂ ਦਾ ਲਾਇਸੈਂਸ ਜ਼ਰੂਰੀ ਹੁੰਦਾ ਹੈ, ਜਿਹਨੂੰ ਅਸੀਂ MOA ਵੀ ਕਹਿ ਦਿੰਦੇ ਆ। ਤੇ ਬਾਅਦ ਦੇ ਵਿੱਚ ਨਾਲ ਹੀ ਉਹਨਾਂ ਦੇ ਜਿਹੜਾ ਇਹ ਲਾਇਸੈਂਸ ਦੇ ਨਾਲ ਹੀ ਉਹਨਾਂ ਨੂੰ ਇੱਕ ਜਿਹੜਾ ਬਹੁਤ ਹੀ ਜ਼ਰੂਰੀ ਹੁੰਦਾ, ਇੱਕ ਰਿਟੇਲਰ ID ਬਣ ਜਾਂਦੀ ਹੈ। ਉਹਦੇ ਅਧੀਨ ਹੀ ਜਿਹੜਾ POS machine ਦੇ ਵਿੱਚ ਉਹ ਆਪਦਾ ਜਿਹੜਾ ਭਰ ਕੇ ਉਹਨੂੰ ਅੱਗੇ ਜਿਹੜਾ ਐਕਟੀਵੇਟ ਕਰਦੇ ਆ ਤੇ ਸਾਰੀ ਜਿਹੜੀ ਖਾਦ ਦੀ ਵਿਕਰੀ POS ਰਾਹੀਂ ਕੀਤੀ ਜਾਂਦੀ ਹੈ।
ਇਸ ਤੋਂ ਇਲਾਵਾ ਡਾਕਟਰ ਸਾਹਿਬ, ਜਦੋਂ ਕਿਸਾਨ ਮੰਡੀ ਦੇ ਵਿੱਚ ਖਾਦ ਲੈਣ ਆਉਂਦੇ ਨੇ, uria ਲੈਣ ਆਉਂਦੇ ਨੇ, ਤਾਂ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਖਾਦ ਲੈਣ ਲਈ ਉਹਨਾਂ ਨੂੰ ਕਿਸ ਪ੍ਰਕਾਰ ਦੀ ਆਈਡੀ ਜਿਹੜੀ ਹੈ ਉਹ ਆਪਣੀ ਦੇਣੀ ਪਵੇਗੀ?
ਬਹੁਤ ਵਧੀਆ ਸਵਾਲ ਹੈ, ਕਿਉਂਕਿ ਅਕਸਰ ਜਿਹੜਾ ਆਪਾਂ ਕਹਿ ਦਈਏ ਕੋਈ ਵੀ ਸੈਂਟਰ ਜਾਂ ਸਟੇਟ ਕੋਈ ਸਕੀਮ ਬਣਾ ਦਿੰਦੀ ਹੈ ਜਾਂ ਪਾਲਿਸੀ ਬਣਾਉਂਦੀ ਆ, ਪਰ ਉਸ ਨੂੰ ਜਿਹੜਾ ਜ਼ਮੀਨੀ ਪੱਧਰ ਤੇ ਲਾਗੂ ਕਰਨਾ, ਉਹਦੇ ਲਈ ਜਿਹੜੀ ਅਹਿਮ ਗੱਲ ਹੁੰਦੀ ਹੈ ਪਬਲਿਕ ਦਾ ਸਾਥ ਹੋਣਾ ਚਾਹੀਦਾ ਹੈ। ਸੋ ਜਿਹੜੀ ਇਹ ਸਕੀਮ ਹੈ, ਜਿਹੜੀ ਕਹਿ ਦਈਏ ਆਪਾਂ ਪੀਓਐਸ ਮਸ਼ੀਨ ਦੇ ਸੰਦਰਭ ਦੇ ਵਿੱਚ ਆਪਾਂ ਜੇ ਗੱਲ ਕਰੀਏ ਤਾਂ ਕਿਸਾਨ ਲਈ ਵੀ ਜਿਹੜਾ ਇਹ ਬਹੁਤ ਜ਼ਰੂਰੀ ਆ ਵੀ ਉਹ ਵੀ ਆਪਾਂ ਨੂੰ ਸਹਿਯੋਗ ਕਰੇ, ਡੀਲਰ ਸਾਹਿਬਾਨਾਂ ਦਾ ਸਹਿਯੋਗ ਕਰੇ, ਤਾਂ ਕਿ ਆਪਾਂ ਸਾਰਾ ਜਿਹੜਾ ਡਾਟਾ ਜਿਹੜਾ ਗਰਾਊਂਡ ਪੱਧਰ ਤੇ ਕੀ ਚੱਲ ਰਿਹਾ ਉਹ ਬਹੁਤ ਹੀ ਚੰਗੀ ਤਰ੍ਹਾਂ ਆਪਾਂ ਆਪਣੇ ਜਿਹੜੇ ਸੈਂਟਰ ਅਥਾਰਟੀਜ਼ ਨੂੰ ਦੇ ਸਕੀਏ। ਉਹਦੇ ਵਿੱਚ ਕਿਸਾਨ ਲਈ ਜਿਹੜਾ ਮੁੱਢਲਾ ਜਿਹੜਾ ਲੋੜ ਹੈ ਉਹ ਸਭ ਤੋਂ ਪਹਿਲਾਂ ਆਪਣਾ ਜਿਹੜਾ ਉਸਦੇ ਕੋਲੇ ਆਧਾਰ ਕਾਰਡ ਜ਼ਰੂਰ ਹੋਣਾ ਚਾਹੀਦਾ ਹੈ, ਤੇ ਨਾਲ ਹੀ ਕਿਉਂਕਿ ਉਸ ਤੋਂ ਪੁਸ਼ਟੀ ਹੁੰਦੀ ਹੈ ਵੀ ਫਾਰਮਰ ਕਿੱਥੋਂ ਦਾ ਹੈ, ਉਸ ਦਾ ਕੀ ਨਾਮ ਹੈ, ਸਾਰਾ ਪਤਾ ਲੱਗ ਜਾਂਦਾ ਹੈ। ਤੇ ਬਾਕੀ ਜਿਹੜਾ ਉਹ ਉਸ ਉੱਪਰ ਜਿਹੜਾ ਮਸ਼ੀਨ ਉੱਪਰ ਜਿਹੜਾ ਆਪਣਾ ਅੰਗੂਠਾ ਲਗਾ ਕੇ ਜਿਹੜਾ ਆਪਣੀ ਜਿਹੜੀ ਉਹਦੀ ਜਿਹੜੀ ਐਕਟੀਵੇਟ ਹੁੰਦੀ ਹੈ ਤੇ ਉਹਦਾ ਜਿਹੜਾ ਆਇਡੈਂਟੀਫਾਈ ਹੋ ਜਾਂਦਾ ਹੈ, ਤੇ ਉਹ ਅੱਗੇ ਜਾ ਕੇ ਜਿਹੜਾ ਇਸ ਵਿੱਚ ਖਾਸ ਤੌਰ ਤੇ ਪੀਓਐਸ ਮਸ਼ੀਨ ਵਿੱਚ ਇੱਕ ਬਾਰ ਬਣਾਈ ਗਈ ਹੈ ਜਿਹਦੇ ਵਿੱਚ 50 ਬੈਗਸ ਤੋਂ ਉੱਤੇ ਜਿਹੜਾ ਮਹੀਨੇ ਦੇ ਵਿੱਚ ਜਿਹੜਾ ਕੋਈ ਵੀ ਕਿਸਾਨ ਜਿਹੜਾ ਉਸ ਤੋਂ ਵੱਧ ਖਾਦ ਨਹੀਂ ਲੈ ਸਕਦਾ। ਸੋ ਕਿਸਾਨ ਨੂੰ ਚਾਹੀਦਾ ਆਪਣਾ ਜਿਹੜਾ ਨਾਲ ਆਧਾਰ ਕਾਰਡ ਲੈ ਕੇ ਆਵੇ ਤੇ ਨਾਲ ਹੀ ਮਸ਼ੀਨ ਤੇ ਜਿਹੜਾ ਉਹ ਅੰਗੂਠਾ ਡੀਲਰ ਸਾਹਿਬਾਨ ਲਵਾਉਣਗੇ, ਤੇ ਨਾਲ ਹੀ ਜਿਹੜਾ ਉਹ ਆਪਣਾ ਇੱਕ ਬਿੱਲ ਹੁੰਦਾ ਜਿਹੜਾ ਉਹ ਆਪਣਾ ਜਿੰਨੀ ਖਾਦ ਉਹਨੇ ਕਟਾਈ ਹੈ ਤੇ ਆਪਣੇ ਨਾਂ ਤੇ ਓਨਾ ਹੀ ਜਿਹੜਾ ਬੈਗਸ ਦਾ ਉਹ ਬਿੱਲ ਜ਼ਰੂਰ ਆਪਦਾ ਪੱਕਾ ਬਿੱਲ ਡੀਲਰ ਤੋਂ ਲਵੇ।
ਡਾਕਟਰ ਸਾਹਿਬ, ਇੱਕ ਹੋਰ ਬਹੁਤ ਅਹਿਮ ਸਵਾਲ ਹੈਗਾ ਜੀ, ਜਿਵੇਂ uria ਦੀ ਖਪਤ ਇਸ ਵਾਰ ਪੰਜਾਬ ਦੇ ਵਿੱਚ ਜ਼ਿਆਦਾ ਹੋ ਰਹੀ ਹੈ ਤੇ ਉਸ ਦੇ ਵਿੱਚ ਕਿਸਾਨ ਵੀਰਾਂ ਨੂੰ ਵੀ ਅਸੀਂ ਇਹ ਗੱਲ ਸਾਂਝੀ ਕਰੀਏ ਕਿ uria ਪਰ ਏਕੜ ਵੀ ਕਿੰਨੀ ਜਿਹੜੀ ਆ ਉਹ ਵਰਤੀ ਜਾਵੇ।
ਬਹੁਤ ਅੱਛਾ ਸਵਾਲ ਹੈ। uria ਪਰ ਏਕੜ ਦੀ ਗੱਲ ਕਰੀਏ ਤਾਂ ਵੈਸੇ ਤਾਂ ਜੇ ਆਪਾਂ ਮਿੱਟੀ ਆਧਾਰਿਤ ਜੇ ਚੱਲੀਏ, ਆਪਣੀ ਜਿਹੜਾ ਮਿੱਟੀ ਟੈਸਟ ਕਰਾਈਏ ਆਪਾਂ, ਉਹਦੇ ਵਿੱਚ ਰਿਕਮੈਂਡੇਸ਼ਨਸ ਆ ਜਾਂਦੀਆਂ, ਜਿਵੇਂ ਸੋਇਲ ਹੈਲਥ ਕਾਰਡ ਜਿਹੜੀ ਸੈਂਟਰ ਸਰਕਾਰ ਦੀ ਇਹ ਸਕੀਮ ਜੋ ਚੱਲਦੀ ਹੈ, ਉਹਦੇ ਵਿੱਚ ਉਹ ਜਿਹੜਾ ਫ੍ਰੀ ਜਿਹੜਾ ਸਾਡੀਆਂ ਸਰਕਾਰੀ ਲੈਬਸ ਜਿਹੜੀਆਂ ਮਿੱਟੀ ਦੀ ਜਾਂਚ ਕਰ ਦਿੰਦੇ ਆ ਤੇ ਉਹਦੀ ਪ੍ਰੋਪਰ ਰਿਕਮੈਂਡੇਸ਼ਨਸ ਵੀ ਦੇ ਦਿੰਦੇ ਆ, ਫਸਲ ਦੇ ਆਧਾਰ ਤੇ ਕ੍ਰੌਪ ਵਾਈਜ਼ ਰਿਕਮੈਂਡੇਸ਼ਨ ਦੇ ਦਿੱਤੀ ਜਾਂਦੀ ਹੈ। ਪਰ ਜੇ ਆਪਾਂ ਵੈਸੇ ਵੇਖੀਏ ਯੂਨੀਵਰਸਿਟੀ ਦੀ ਸਿਫਾਰਿਸ਼ ਅਨੁਸਾਰ ਜਿਹੜਾ ਕਹਿ ਦਈਏ 90 ਕਿਲੋ ਜਿਹੜੀ uria ਆਪਣੇ ਜਿਹੜੇ ਕਣਕ ਝੋਨੇ ਦੇ ਫਸਲੀ ਚੱਕਰ 'ਚ ਵੇਖੀਏ ਤਾਂ ਲੋੜੀਂਦੀ ਹੁੰਦੀ ਹੈ। ਸੋ ਆਪਾਂ ਇਸ ਤੋਂ ਵੱਧ ਕੇ ਜੇ ਪਾਉਣੇ ਆ ਤਾਂ ਆਪਣਾ ਨਜਾਇਜ਼ ਖਰਚੇ ਆ, ਤੇ ਸੋ ਆਪਾਂ ਇਸੇ ਤਰ੍ਹਾਂ ਹੀ ਜਿਹੜੀ ਉਹ 50 ਬੈਗਸ ਦਾ ਬਣਾ ਕੇ ਦਿੱਤਾ ਹੈ ਸਾਰਾ ਜਿਹੜਾ ਸਰਕਾਰ ਵੱਲੋਂ ਵੀ 50 ਗੱਟੇ ਤੋਂ ਉੱਪਰ ਨਹੀਂ ਦੇਣਾ, ਉਹ ਇਸ ਆਧਾਰ ਤੇ ਹੀ ਬਣਾਇਆ ਗਿਆ ਹੈ। ਸੋ ਆਪਾਂ ਇਸ ਚੀਜ਼ ਨੂੰ ਸਟੈਪ ਹੋ ਕੇ ਫਾਰਮਰ ਚੱਲੇ ਤੇ ਆਪਣਾ ਜਿਹੜਾ uria ਦੀ ਵੱਧ ਖਪਤ ਕਹਿ ਦਈਏ, ਉਹ ਅੱਗੇ ਜਾ ਕੇ ਕਾਫੀ ਜਿਹੜਾ ਫਸਲ ਨੂੰ ਤਾਂ ਨੁਕਸਾਨ ਕਰਦੀ ਹੈ, ਆਪਣੇ ਖਰਚੇ ਜਿਹੜੀ ਜੇਬ ਤੇ ਵੀ ਜਿਹੜਾ ਬਹੁਤ ਵੱਡਾ ਅਸਰ ਪਾਉਂਦੀ ਹੈ ਤੇ ਆਪਣਾ ਜਿਹੜਾ ਉਸ ਤੇ ਅੱਗੇ ਜਾ ਕੇ ਮੁਨਾਫਾ ਘਟਦਾ ਹੈ।
ਧੰਨਵਾਦ ਡਾਕਟਰ ਸਾਹਿਬ। ਸੋ ਅਸੀਂ ਡੀਲਰ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਕਿਸਾਨ ਹਿੱਤ ਸੇਵਾ ਦੇ ਵਿੱਚ ਆਪਣੀ ਜ਼ਿੰਮੇਵਾਰੀ ਦੇ ਵਿੱਚ ਅਹਿਮ ਰੋਲ ਅਦਾ ਕਰੋ ਤੇ ਨਾਲ ਹੀ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੱਥੇ ਅਸੀਂ uria ਦੀ ਵੱਧ ਖਪਤ ਕਰ ਰਹੇ ਹਾਂ, ਉਸ ਨੂੰ ਕਿਤੇ ਨਾ ਕਿਤੇ ਅਸੀਂ ਘਟਾਉਣ ਦੇ ਵੱਲ ਚੱਲੀਏ, ਤਾਂ ਹੀ ਸਾਡਾ ਜੋ ਗੁਰੂ ਨਾਨਕ ਸਾਹਿਬ ਵੱਲੋਂ ਸਾਨੂੰ ਇੱਕ ਵਿਸ਼ਾ ਦਿੱਤਾ ਗਿਆ ਹੈ, ਉੱਤਮ ਖੇਤੀ ਮੱਧ ਵਪਾਰ, ਉਹ ਸਾਡਾ ਸਫਲ ਹੋਏਗਾ। ਸੋ ਧੰਨਵਾਦ ਡਾਕਟਰ ਸਾਹਿਬ, ਜੋ ਕਿ ਆਪ ਜੀ ਨੇ ਡੀਲਰ ਸਾਹਿਬਾਨਾਂ ਨਾਲ ਤੇ ਕਿਸਾਨਾਂ ਨੂੰ ਜਾਣਕਾਰੀ ਦੇਣ ਲਈ ਸਾਡੇ ਨਾਲ ਸਮਾਂ ਕੱਢਿਆ ਜੀ।
ਧੰਨਵਾਦ ਜੀ,
ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।